ਸੰਗਤ ਜੀ, ਤੁਸੀਂ ਕਦੇ ਸੋਚਿਆ ਹੈ ਕਿ ਬਾਣੀ ਰੋਜ਼ ਪੜ੍ਹਦੇ ਹਾਂ ਫਿਰ ਵੀ ਮਨ ਨਹੀਂ ਟਿਕਦਾ ਜੀ? ਕਿਤੇ ਅਸੀਂ ਗਲਤ ਰਸਤੇ ਵਿੱਚ ਤਾਂ ਨਹੀਂ ਹਾਂ, ਜਿਸ ਕਰਕੇ ਪਰਮਾਤਮਾ ਨਾਲ ਸਾਡਾ ਮਨ ਨਹੀਂ ਜੁੜਦਾ ਜੀ? ਸੰਗਤ ਜੀ, ਇਹ ਵੀਡੀਓ ਜ਼ਰੂਰ ਦੇਖਣਾ, ਕਿਉਂਕਿ ਇਹ ਵੀਡੀਓ ਤੁਹਾਡੀ ਰੂਹ ਨੂੰ ਝੰਜੋੜ ਕੇ ਰੱਖ ਸਕਦੀ ਹੈ ਜੀ। ਕਈ ਵਾਰ ਅਸੀਂ ਬਾਣੀ ਪੜ੍ਹਦੇ ਹਾਂ ਜੀ, ਪਰ ਅੰਦਰੋਂ ਸੁੱਕਾ ਸੁੱਕਾ ਜਿਹਾ ਲੱਗਦਾ ਹੈ। ਕੋਈ ਕਹਿੰਦਾ ਹੈ ਕਿ ਮੇਰੇ ਅੰਦਰ ਰਸ ਨਹੀਂ ਆਉਂਦਾ, ਕੋਈ ਕਹਿੰਦਾ ਹੈ ਕਿ ਮੇਰਾ ਧਿਆਨ ਨਹੀਂ ਲੱਗਦਾ, ਜਾਂ ਫਿਰ ਕੋਈ ਕਹਿੰਦਾ ਹੈ ਕਿ ਮੇਰਾ ਮਨ ਨਹੀਂ ਟਿਕਦਾ ਜੀ। ਪਰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਜਿਨ ਅੰਦਰ ਨਾਮ ਨਾ ਭੀਜਈ ਤਿਨ ਮਰ ਜੰਮੈ ਆਵੇ ਜਾਈ। ਭਾਵ ਕਿ ਜੇਕਰ ਰਸ ਨਹੀਂ ਆ ਰਿਹਾ ਤਾਂ ਇਹ ਇੱਕ ਆਤਮਿਕ ਮੌਤ ਵਾਂਗ ਹੁੰਦਾ ਹੈ ਜੀ। ਕਈ ਲੋਕ ਆਖਦੇ ਹਨ ਕਿ ਜ਼ਿਆਦਾ ਬਾਣੀ ਪੜ੍ਹਨ ਦੇ ਨਾਲ ਬਾਣੀ ਵਿੱਚ ਰਸ ਆਉਂਦਾ ਹੈ, ਪਰ ਗੁਰੂ ਕਹਿੰਦੇ ਹਨ ਕਿ ਜ਼ਿਆਦਾ ਰਸ ਪ੍ਰੇਮ ਨਾਲ ਆਉਂਦਾ ਹੈ ਜੀ। ਜਿੰਨਾ ਬੰਦੇ ਵਿੱਚ ਲੋਕਾਂ ਲਈ ਜਾਂ ਜਾਨਵਰਾਂ ਦੇ ਲਈ ਪ੍ਰੇਮ ਹੋਵੇਗਾ, ਓਨੇ ਚੰਗੇ ਵਿਚਾਰਾਂ ਨਾਲ ਉਹ ਬਾਣੀ ਪੜ੍ਹੇਗਾ ਅਤੇ ਬਾਣੀ ਦੇ ਰਸ ਨੂੰ ਅੰਮ੍ਰਿਤ ਦੀ ਤਰ੍ਹਾਂ ਗ੍ਰਹਿਣ ਕਰੇਗਾ ਜੀ। ਸੰਗਤ ਜੀ, ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਬਾਣੀ ਵਿੱਚੋਂ ਰਸ ਮਿਲੇ, ਮਨ ਟਿਕੇ, ਜੀਵਨ ਫੁੱਲ ਵਾਂਗ ਨਹੀਂ ਬਲਕਿ ਇੱਕ ਕੁਦਰਤ ਦੀ ਤਰ੍ਹਾਂ ਬਣ ਜਾਵੇ, ਤਾਂ ਹਮੇਸ਼ਾ ਦੂਜਿਆਂ ਨਾਲ ਪਿਆਰ ਕਰੋ, ਬੇਜ਼ੁਬਾਨਿਆਂ ਨਾਲ ਪਿਆਰ ਕਰੋ ਜੀ ਅਤੇ ਉਹਨਾਂ ਦੀ ਸੇਵਾ ਕਰੋ ਜੀ। ਸੰਗਤ ਜੀ, ਅੱਜ ਆਪਾਂ ਇਸ ਵਿਸ਼ੇ ਤੇ ਵਿਚਾਰ ਕਰਨ ਜਾ ਰਹੇ ਹਾਂ ਜੋ ਸਮੁੱਚੀ ਸੰਗਤ ਦੀ ਪਰੇਸ਼ਾਨੀ ਬਣ ਚੁੱਕਿਆ ਜੀ, ਜਾਂ ਇਹ ਕਹੀਏ ਕਿ ਸੰਗਤ ਬਿਨਾਂ ਕੁਝ ਸੋਚੇ ਸਮਝੇ ਕੁਝ ਵੀ ਮੂੰਹੋਂ ਉਚਾਰਨ ਕਰ ਦਿੰਦੀ ਹੈ ਜੀ, ਜਿਨ੍ਹਾਂ ਦਾ ਅੱਗੇ ਜਾ ਕੇ ਆਪਣੇ ਕਰਮਾਂ ਤੇ ਬੁਰਾ ਪ੍ਰਭਾਵ ਪੈ ਸਕਦਾ ਹੈ ਜੀ। ਸੰਗਤ ਜੀ, ਸਮੁੱਚੀ ਸੰਗਤ ਸਵੇਰੇ ਨਿਤਨੇਮ ਕਰਦੀ ਹੈ, ਭਾਵ ਕਿ ਜਪਜੀ ਸਾਹਿਬ ਜੀ ਦਾ ਪਾਠ ਕਰਦੀ ਹੈ ਜੀ, ਜਾਂ ਫਿਰ ਕਿਸੇ ਹੋਰ ਬਾਣੀ ਦਾ ਉਚਾਰਨ ਕਰਦੀ ਹੈ। ਕਈ ਵਾਰ ਕੀ ਹੁੰਦਾ ਹੈ ਕਿ ਸਾਡਾ ਮਨ ਬਾਣੀ ਵਿੱਚ ਬਹੁਤ ਲੱਗਦਾ ਹੈ, ਅਸੀਂ ਖੁਸ਼ ਹੁੰਦੇ ਹਾਂ ਤੇ ਸਾਡਾ ਮਨ ਵਾਰ-ਵਾਰ ਬਾਣੀ ਪੜ੍ਹਨ ਨੂੰ ਕਰਦਾ ਹੈ ਜੀ। ਪਿਆਰੀ ਸਾਧ ਸੰਗਤ ਜੀ, ਕਦੇ ਸੋਚਿਆ ਹੈ ਕਿ ਇਹ ਮਨ ਕਿਉਂ ਲੱਗਦਾ ਹੈ? ਕਿਉਂਕਿ ਕੋਈ ਰੱਬ ਰੂਪੀ ਸ਼ਕਤੀ ਸਾਡੇ ਨਾਲ ਬੈਠ ਕੇ ਪਾਠ ਕਰਦੀ ਹੈ ਜੀ, ਕਿਉਂਕਿ ਉਹ ਅਕਾਲ ਪੁਰਖ ਖੁਦ ਨਾਲ ਬੈਠ ਕੇ ਬਾਣੀ ਨੂੰ ਸੁਣਨਾ ਚਾਹੁੰਦੇ ਹਨ। ਇਹ ਬਾਣੀ ਸਾਰੀ ਹੀ ਨਿਰੰਕਾਰ ਹੈ ਜੀ। ਇਹ ਸਾਰੀ ਬਾਣੀ ਆਪਣੇ ਆਪ ਵਿੱਚ ਆਪਣੇ ਗੁਰੂ ਸਾਹਿਬਾਨਾਂ ਦੀ ਜੋਤ ਹੈ ਜੀ। ਪਰ ਸੰਗਤ ਜੀ, ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਹੈ ਕਿ ਸਾਨੂੰ ਬਾਣੀ ਵਿੱਚੋਂ ਰਸ ਨਹੀਂ ਮਿਲਦਾ। ਇਹ ਸ਼ਬਦ ਸੰਗਤਾਂ ਦੇ ਸ਼ਬਦ ਹਨ ਜੀ। ਭਾਵ ਕਿ ਸੰਗਤਾਂ ਇਸ ਤਰੀਕੇ ਨਾਲ ਹੀ ਪ੍ਰਸ਼ਨ ਕਰਦੀਆਂ ਹਨ ਕਿ ਸਾਨੂੰ ਅੱਜ ਬਾਣੀ ਵਿੱਚੋਂ ਰਸ ਨਹੀਂ ਮਿਲਿਆ। ਇਸ ਦਾ ਮਤਲਬ ਤਾਂ ਇਹੀ ਹੋਇਆ ਕਿ ਉਹ ਸੱਚੇ ਪਿਤਾ ਵਾਹਿਗੁਰੂ ਜੀ ਸਾਡੇ ਨਾਲ ਹੀ ਨਹੀਂ ਹਨ।
ਭਾਵ ਕਿ ਅਸੀਂ ਉਹਨਾਂ ਨੂੰ ਕਦੇ ਬੁਲਾਇਆ ਹੀ ਨਹੀਂ ਹੈ ਜੀ। ਜਦੋਂ ਵੀ ਸੰਗਤ ਜੀ ਇਸ ਤਰ੍ਹਾਂ ਮਹਿਸੂਸ ਹੋਵੇ ਕਿ ਬਾਣੀ ਵਿੱਚ ਮਨ ਨਹੀਂ ਲੱਗਿਆ ਜਾਂ ਅੱਜ ਬਾਣੀ ਵਿੱਚੋਂ ਉਹ ਰਸ ਨਹੀਂ ਮਿਲ ਰਿਹਾ ਜੋ ਕਦੇ-ਕਦੇ ਮਹਿਸੂਸ ਹੁੰਦਾ ਹੈ ਜੀ, ਤਾਂ ਸੰਗਤ ਜੀ ਉਸੇ ਵੇਲੇ ਸਮਝ ਜਾਓ ਕਿ ਅਸੀਂ ਵਾਹਿਗੁਰੂ ਜੀ ਦੇ ਨਾਲ ਜੁੜੇ ਹੀ ਨਹੀਂ ਹਾਂ ਜੀ। ਸਾਨੂੰ ਇਹ ਕਹਿਣ ਦੀ ਬਜਾਏ ਕਿ ਬਾਣੀ ਵਿੱਚ ਰਸ ਨਹੀਂ ਮਿਲਿਆ ਜਾਂ ਸਾਡਾ ਮਨ ਬਾਣੀ ਵਿੱਚ ਨਹੀਂ ਲੱਗਦਾ, ਸਾਨੂੰ ਹਮੇਸ਼ਾ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਚਾਹੀਦੀਆਂ ਹਨ, ਉਹਨਾਂ ਅੱਗੇ ਅਰਜ਼ੀਆਂ ਲਗਾਉਣੀਆਂ ਚਾਹੀਦੀਆਂ ਹਨ ਕਿ ਹੇ ਪਰਮਾਤਮਾ ਸੱਚੇ ਪਾਤਸ਼ਾਹ ਜੀ, ਸਾਨੂੰ ਬਾਣੀ ਦੇ ਨਾਲ ਜੁੜਨ ਦੀ ਆਗਿਆ ਦਿਓ ਜੀ। ਕਿਉਂਕਿ ਉਹ ਸੱਚੇ ਪਿਤਾ ਵਾਹਿਗੁਰੂ ਜੀ ਜੇਕਰ ਮਿਹਰ ਕਰਨਗੇ ਤਾਂ ਸਾਡਾ ਮਨ ਬਾਣੀ ਵਿੱਚ ਆਪੇ ਲੱਗ ਜਾਵੇਗਾ ਜੀ। ਪਿਆਰੀ ਸਾਧ ਸੰਗਤ ਜੀ, ਬਾਣੀ ਪੜ੍ਹਨ ਦੇ ਲਈ ਤਨ ਮਨ ਸ਼ਾਂਤ ਹੋਣਾ ਬਹੁਤ ਜ਼ਰੂਰੀ ਹੈ ਅਤੇ ਦਿਮਾਗ ਸ਼ੁੱਧ ਹੋਣਾ ਬਹੁਤ ਜ਼ਰੂਰੀ ਹੈ ਜੀ। ਫਿਰ ਹੀ ਅਸੀਂ ਬਾਣੀ ਦੇ ਨਾਲ ਜੁੜ ਸਕਦੇ ਹਾਂ ਜੀ। ਜੇਕਰ ਸਾਡੇ ਦਿਮਾਗ ਵਿੱਚ ਸਾਰੇ ਦਿਨ ਦੇ ਰੁਝੇਵੇਂ ਚੱਲਦੇ ਰਹਿੰਦੇ ਹਨ, ਕਿਸੇ ਪ੍ਰਤੀ ਮਾੜੇ ਵਿਚਾਰ ਚੱਲਦੇ ਹੋਣ ਜਾਂ ਅਸੀਂ ਬਾਣੀ ਕਿਸੇ ਦੇ ਮਾੜੇ ਦੇ ਲਈ ਪੜ੍ਹਦੇ ਹਾਂ ਜੀ, ਤਾਂ ਉਹ ਸੱਚੇ ਪਿਤਾ ਵਾਹਿਗੁਰੂ ਜੀ ਸਾਨੂੰ ਬਾਣੀ ਦੇ ਨਾਲ ਕਦੇ ਵੀ ਜੁੜਨ ਦੀ ਆਗਿਆ ਨਹੀਂ ਦਿੰਦੇ ਜੀ। ਸੰਗਤ ਜੀ, ਬਾਣੀ ਪੜ੍ਹਦੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਡੀਆਂ ਅਰਦਾਸਾਂ ਬੇਨਤੀਆਂ ਸੁਣਦੇ ਹਨ ਅਤੇ ਉਹਨਾਂ ਨੂੰ ਪੂਰਾ ਵੀ ਕਰਦੇ ਹਨ ਜੀ। ਪਰ ਸੰਗਤ ਜੀ, ਕਿਸੇ ਦਾ ਮਾੜਾ ਸੋਚਣਾ ਜਾਂ ਕਿਸੇ ਦੇ ਮਾੜੇ ਦੇ ਲਈ ਬਾਣੀ ਪੜ੍ਹਨੀ ਅਤੇ ਉਸ ਤੋਂ ਬਾਅਦ ਵਾਹਿਗੁਰੂ ਜੀ ਅੱਗੇ ਅਰਦਾਸਾਂ ਕਰਨੀਆਂ, ਇਸ ਤਰ੍ਹਾਂ ਦੀਆਂ ਗੱਲਾਂ ਨੂੰ ਵਾਹਿਗੁਰੂ ਜੀ ਕਦੇ ਵੀ ਆਪਣੇ ਕੋਲ ਪਨਾਹ ਨਹੀਂ ਦਿੰਦੇ ਜੀ। ਇਸ ਲਈ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਬਾਣੀ ਪੜ੍ਹਨ ਨੂੰ ਜੀਅ ਨਹੀਂ ਕਰਦਾ ਜਾਂ ਤੁਹਾਨੂੰ ਰਸ ਨਹੀਂ ਮਿਲਦਾ, ਤਾਂ ਆਪਣੇ ਆਪ ਵਿੱਚ ਇੱਕ ਵਾਰ ਝਾਤੀ ਮਾਰ ਕੇ ਜ਼ਰੂਰ ਦੇਖਿਓ ਜੀ। ਸਾਨੂੰ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਕਿ ਪ੍ਰਮਾਤਮਾ ਮੇਰਾ ਮਨ ਬਾਣੀ ਵਿੱਚ ਲਗਾਓ ਜੀ। ਜਿਵੇਂ ਪਿਆਸਾ ਪਾਣੀ ਦੇ ਲਈ ਤੜਫਦਾ ਹੈ, ਸੰਗਤ ਜੀ ਇਸੇ ਤਰ੍ਹਾਂ ਹੀ ਸਾਨੂੰ ਬਾਣੀ ਦੇ ਲਈ ਤੜਫਣਾ ਚਾਹੀਦਾ ਹੈ। ਸਾਨੂੰ ਅਰਜ਼ੀਆਂ ਲਗਾਉਣੀਆਂ ਚਾਹੀਦੀਆਂ ਹਨ ਉਹ ਸੱਚੇ ਪਿਤਾ ਵਾਹਿਗੁਰੂ ਜੀ ਅੱਗੇ ਕਿ ਸਾਨੂੰ ਬਾਣੀ ਪੜ੍ਹਨ ਦੀ ਆਗਿਆ ਦੇਣੀ ਤੇ ਸਾਡਾ ਮਨ ਬਾਣੀ ਦੇ ਵਿੱਚ ਲਗਾਉਣਾ ਜੀ। ਕਈ ਸੰਗਤਾਂ ਕਹਿੰਦੀਆਂ ਹਨ ਕਿ ਜਦੋਂ ਅਸੀਂ ਵੀ ਪਾਠ ਕਰਨ ਲੱਗਦੇ ਹਾਂ, ਸਾਡਾ ਮਨ ਸਾਰੇ ਪਾਸਿਓਂ ਹਟ ਕੇ ਬਾਣੀ ਵਿੱਚ ਇਕਾਗਰ ਹੋ ਜਾਂਦਾ ਹੈ ਜੀ। ਸੰਗਤ ਜੀ, ਅਸੀਂ ਧੱਕੇ ਨਾਲ ਬਾਣੀ ਨਹੀਂ ਪੜ੍ਹ ਸਕਦੇ। ਜੇਕਰ ਸਾਨੂੰ ਸੱਚੇ ਪਿਤਾ ਜੀ ਅਨੁਮਤੀ ਦੇਣਗੇ, ਫਿਰ ਹੀ ਅਸੀਂ ਬਾਣੀ ਨੂੰ ਪੜ੍ਹ ਸਕਦੇ ਹਾਂ ਜੀ। ਸਾਡੀ ਆਤਮਾ ਧੱਕੇ ਦੇ ਨਾਲ ਬਾਣੀ ਕਦੇ ਵੀ ਨਹੀਂ ਪੜ੍ਹ ਸਕਦੀ ਤੇ ਨਾ ਹੀ ਇਸ ਤਰ੍ਹਾਂ ਦੇ ਨਿਤਨੇਮ ਨਾਲ ਸਾਡਾ ਜੀਵਨ ਸਫਲ ਹੋਵੇਗਾ। ਕਈ ਸੰਗਤਾਂ ਦੱਸਦੀਆਂ ਹਨ ਕਿ ਅਸੀਂ ਨਾਮ ਜਪ ਕਰਦੇ ਕਰਦੇ 3 ਵਾਰ ਜਾਂ 4 ਵਾਰ ਵੀ ਜਪਜੀ ਸਾਹਿਬ ਜੀ ਦਾ ਪਾਠ ਕਰ ਲੈਂਦੇ ਹਾਂ ਅਤੇ ਸਾਨੂੰ ਪਤਾ ਵੀ ਨਹੀਂ ਲੱਗਦਾ ਜੀ ਕਿ ਕਿੰਨਾ ਸਮਾਂ ਗੁਜ਼ਰ ਗਿਆ ਹੈ।
ਤਾਂ ਸੰਗਤ ਜੀ, ਇਹ ਸਾਰੀ ਸੱਚੇ ਪਿਤਾ ਜੀ ਦੀ ਮਿਹਰ ਹੈ ਜੀ। ਇਸ ਲਈ ਸੰਗਤ ਜੀ, ਜਦੋਂ ਵੀ ਇਹ ਮਨ ਵਿੱਚ ਖਿਆਲ ਆਵੇ ਕਿ ਸਾਡਾ ਮਨ ਅੱਜ ਨਿਤਨੇਮ ਵਿੱਚ ਨਹੀਂ ਲੱਗ ਰਿਹਾ, ਉਹ ਸੱਚੇ ਪਿਤਾ ਗੁਰੂ ਨਾਨਕ ਦੇਵ ਜੀ ਅੱਗੇ ਹੱਥ ਜੋੜ ਕੇ ਅਰਦਾਸਾਂ ਬੇਨਤੀਆਂ ਕਰਿਆ ਕਰੋ ਕਿ ਹੇ ਪ੍ਰਮਾਤਮਾ ਜੀ, ਬਾਣੀ ਦੇ ਨਾਲ ਹੀ ਸਾਡਾ ਜੀਵਨ ਸਫਲ ਹੋਣਾ ਹੈ ਜੀ। ਇਸ ਲਈ ਬਾਣੀ ਪੜ੍ਹਨ ਦੀ ਆਗਿਆ ਦਿਓ ਤੇ ਸਾਡੇ ਤੇ ਕਿਰਪਾ ਬਣਾਈ ਰੱਖੋ ਜੀ। ਸੰਗਤ ਜੀ, ਕੁਝ ਆਸਾਨ ਤਰੀਕੇ ਹਨ ਜਿਨ੍ਹਾਂ ਨਾਲ ਅਸੀਂ ਬਾਣੀ ਨਾਲ ਚੰਗੇ ਢੰਗ ਨਾਲ ਜੁੜ ਕੇ ਬਾਣੀ ਦਾ ਰਸ ਪ੍ਰਾਪਤ ਕਰ ਸਕਦੇ ਹਾਂ ਜੀ। ਸੰਗਤ ਜੀ, ਜ਼ਿਆਦਾ ਵਾਰ ਕੀ ਹੁੰਦਾ ਹੈ, ਸਾਡਾ ਮਨ ਉੱਡਦਾ ਰਹਿੰਦਾ ਹੈ, ਭਾਵ ਕਿ ਬਾਣੀ ਪੜ੍ਹਦੇ ਕਿਤੇ ਤੋਂ ਕਿਤੇ ਚਲਾ ਜਾਂਦਾ ਹੈ ਜੀ। ਘਰ ਦੀਆਂ ਪਰੇਸ਼ਾਨੀਆਂ ਵਿੱਚ ਜਾਂ ਪੈਸੇ ਨੂੰ ਲੈ ਕੇ ਸਾਡਾ ਮਨ ਬਾਣੀ ਵਿੱਚ ਨਹੀਂ ਲੱਗਦਾ। ਤੁਸੀਂ ਇੱਕ ਮਾਲਾ ਦੀ ਵਰਤੋਂ ਕਰ ਸਕਦੇ ਹੋ ਜੀ। 15 ਮਿੰਟ ਦਾ ਟਾਈਮਰ ਲਗਾਓ ਅਤੇ ਉਸ ਦੇ ਨਾਲ ਪੰਕਤੀਆਂ ਮੂੰਹੋਂ ਉਚਾਰਨ ਕਰੋ ਜੀ। ਸੰਗਤ ਜੀ, ਇਹ ਇੱਕ ਤਰ੍ਹਾਂ ਦੀ ਯਾਤਰਾ ਹੈ। ਰਸ ਤਦ ਮਿਲਦਾ ਹੈ ਜਦੋਂ ਸਾਡੇ ਅੰਦਰੋਂ ਵਹਿਮ, ਦੁਨਿਆਵੀ ਫਿਕਰ ਅਤੇ ਦੁਨੀਆ ਦੇ ਮੋਹ ਦਾ ਟੋਆ ਭਰ ਜਾਂਦਾ ਹੈ ਜੀ। ਉਸ ਤੋਂ ਬਾਅਦ ਸਾਡਾ ਮਨ ਕਦੇ ਵੀ ਕਿਸੇ ਦੁਨਿਆਵੀ ਫਿਕਰਾਂ ਵਿੱਚ ਨਹੀਂ ਲੱਗਦਾ, ਸਿੱਧਾ ਬਾਣੀ ਦੇ ਨਾਲ ਸਾਡਾ ਸੰਪਰਕ ਹੁੰਦਾ ਹੈ ਜੀ। ਸੰਗਤ ਜੀ, ਜਦੋਂ ਵੀ ਤੁਸੀਂ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ ਤਾਂ ਪੂਰੀ ਕੋਸ਼ਿਸ਼ ਕਰਨੀ ਹੈ ਕਿ ਤੁਸੀਂ ਉਸ ਜਾਪ ਨੂੰ ਆਪਣੇ ਅੰਦਰ ਧਿਆਨ ਲਗਾ ਕੇ ਸੁਣਨਾ ਹੈ ਜੀ। ਭਾਵ ਕਿ ਜਾਪ ਨੂੰ ਇਸ ਤਰ੍ਹਾਂ ਕਰਨਾ ਹੈ ਕਿ ਉਹ ਸੱਚਾ ਜਾਪ ਤੁਹਾਡੇ ਸਰੀਰ ਅੰਦਰ ਗੂੰਜਦਾ ਤੁਹਾਨੂੰ ਦਿਖਾਈ ਦੇਵੇ ਜੀ। ਇਹੀ ਸੁਣਨ ਦੀ ਕਲਾ ਤੁਹਾਡਾ ਮਨ ਬਾਣੀ ਵਿੱਚ ਜੋੜਦੀ ਹੈ ਜੀ। ਸੰਗਤ ਜੀ, ਹਰ ਵਾਰ ਬਾਣੀ ਪੜ੍ਹਨ ਤੋਂ ਪਹਿਲਾਂ ਤੁਸੀਂ ਅਰਦਾਸ ਜ਼ਰੂਰ ਕਰੋ, ਹੇ ਵਾਹਿਗੁਰੂ ਜੀ, ਮੇਰੇ ਉੱਤੇ ਮਿਹਰ ਭਰਿਆ ਹੱਥ ਰੱਖੋ ਜੀ, ਮੈਨੂੰ ਬਾਣੀ ਵਿੱਚ ਰਸ ਮਿਲੇ ਅਤੇ ਮੇਰਾ ਮਨ ਬਾਣੀ ਵਿੱਚ ਟਿਕੇ ਜੀ। ਇਸੇ ਤਰ੍ਹਾਂ ਹੀ ਸੰਗਤ ਜੀ, ਵਾਹਿਗੁਰੂ ਜੀ ਅੱਗੇ, ਉਸ ਪਰਮਾਤਮਾ ਦੇ ਅੱਗੇ ਆਪਾਂ ਨੂੰ ਅਰਦਾਸਾਂ ਬੇਨਤੀਆਂ ਕਰਨ ਤੋਂ ਬਿਨਾਂ ਹੋਰ ਕੋਈ ਹੱਲ ਨਹੀਂ ਹੈ ਜੀ। ਸੰਗਤ ਜੀ, ਇਸੇ ਤਰ੍ਹਾਂ ਹੀ ਆਪਣੀ ਅੱਜ ਦੀ ਵੀਡੀਓ ਸਮਾਪਤ ਹੁੰਦੀ ਹੈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।